ਬੈਣੀਪਾਲ ਜੀ ਦੱਸ ਰਹੇ ਨੇ ਕਿ ਝਾਰਖੰਡ ਦੇ ਸਾਬਕਾ cm champai soren ਵੀ ਬੀਜੇਪੀ 'ਚ ਸ਼ਾਮਲ ਹੋਣਗੇ, ਕਹਿੰਦੇ ਅਮਿਤ ਸ਼ਾਹ ਨਾਲ ਮੁਲਾਕਾਤ ਕੀਤੀ ਉਹਨਾਂ ਨੇ।
ਗਲਤੀ ਕਰ ਰਿਹਾ ਚੰਪਾਈ, ਵਫਾਦਾਰ ਸੀ। ਦੇਖੋ ਭਾਜਪਾ ਕੀ ਕਰਦੀ ਹੈ, ਭਾਜਪਾ ਦਾ ਨਾ ਸਟਾਈਲ ਆਫ ਵਰਕ ਜਿਹੜਾ ਕਹਿ ਲਓ ਕਿ ਜਾਂ ਅੰਦਾਜ਼ੇ ਕਰਮ ਹੈ ਨਾ ਕੰਮ ਕਰਨ ਦਾ, ਉਹ ਇਹ ਆ ਕਿ ਵਫਾਦਾਰ ਪੱਟਦੇ ਆ, ਹਿਲਾ ਦਿੰਦੇ ਨੇ ਬੰਦੇ ਨੂੰ।
ਜੀ। ਹੂੰ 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 ਬਿਲਕੁਲ ਬਿਲਕੁਲ।
champai soren soren ਫੈਮਿਲੀ ਦਾ ਲੋਇਲ ਸਾਥੀ ਸੀ, ਪੱਟਿਆ ਉਹਨੂੰ।
ਜੀ। ਹੂੰ।
ਪਰ ਕਈ ਵਾਰ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਨੁਕਸਾਨ ਕਰਦੀਆਂ ਨੇ ਸਾਹਿਬ।
ਬਿਲਕੁਲ।
ਤੁਸੀਂ ਦੇਖ ਲਓ ਨਾ, ਸ਼ਿੰਦੇ ਕੌਣ ਸੀ?
ਹੂੰ।
ਮਹਾਰਾਸ਼ਟਰ ਦਾ ਜਿਹੜਾ ਅੱਜ ਮੁੱਖ ਮੰਤਰੀ ਹੈ, ਸਭ ਆਟੋ ਚਲਾਉਂਦਾ ਸੀ ਉਹ।
ਜੀ ਜੀ।
ਠਾਕਰੇ ਪਰਿਵਾਰ ਦਾ ਵਫਾਦਾਰ ਬਣ ਗਿਆ।
ਹੂੰ।
ਠਾਕਰੇ ਪਰਿਵਾਰ ਨੇ ਉਸ ਨੂੰ ਕਿਹੜੀ ਖੁਸ਼ੀ ਜਾਂ ਕਿਹੜੀ ਕਾਮਯਾਬੀ ਜਿਹੜੀ ਨਹੀਂ ਦਵਾਈ, ਅਖੀਰ ਪੱਟਿਆ ਕੌਣ?
ਸਹੂਲਤ, ਹਾਂ ਬਿਲਕੁਲ। ਹੂੰ।
ਠਾਕਰੇ ਪਰਿਵਾਰ ਨੂੰ ਠਾਂ ਲਾਉਣ ਲਈ ਕਿਸ ਨੂੰ ਪੱਟਿਆ?
ਜੀ।
ਵਫਾਦਾਰ। ਤਾਂ ਸਭ ਤੋਂ ਵੱਡੀ ਜਿਹੜੀ ਹੁੰਦੀ ਹੈ ਨਾ ਦੁਸ਼ਮਣ ਦੀ ਗੇਮ ਇਹੀ ਹੁੰਦੀ ਹੈ, ਤੁਹਾਡਾ ਵਫਾਦਾਰ ਪੱਟ ਲਿਆ ਜਾਵੇ।
ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ।
ਅੱਧੇ ਤਾਂ ਤੁਸੀਂ ਮਾਰੇ ਗਏ ਉਸੇ ਦਿਨ ਜਿਸ ਦਿਨ ਤੁਹਾਡਾ ਵਫਾਦਾਰ ਪੱਟਿਆ ਗਿਆ।
ਹੂੰ। ਲਾਂਕਾ ਢਾਉਣ ਵਾਸਤੇ ਭੇਤੀ ਭਰਨੇ ਪੈਂਦੇ।
ਪਰ hemant soren ਨੂੰ ਫੜ ਕੇ ਇਹਨਾਂ ਨੇ ਗਲਤੀ ਕੀਤੀ। ਕੋਰਟ ਦਾ ਆਰਡਰ ਪੜ੍ਹ ਲਓ, ਕੁਝ ਵੀ ਹੈ ਨਹੀਂ ਉਹਦੇ ਵਿੱਚ ਇੱਕ, ਕਿਉਂਕਿ ਦੇਖੋ ਖਾਸਾ ਹੁੰਦਾ ਕਿਸੇ ਵੀ ਮਿੱਟੀ ਦਾ, ਜਿਹੜੇ ਆਦਿਵਾਸੀ ਹੈ ਨਾ ਉਹ ਇਸ ਗੱਲ ਤੋਂ ਬਹੁਤ ਬੁਰਾ ਮਨਾ ਰਹੇ ਆ, champai soren ਮਿੱਟੀ ਹੋ ਜਾਏਗਾ।
ਜੀ। ਹਾਂਜੀ। ਹੂੰ।
ਕਿਉਂਕਿ ਕਈ, ਮੈਂ ਜਿਵੇਂ ਤੁਹਾਨੂੰ ਦੱਸਿਆ ਨਾ, ਕਈ ਕੌਮਾਂ, ਕਈ ਖਿੱਤੇ, ਕਈ ਮਿੱਟੀ ਜਿਹੜੇ ਉਹਦੇ ਖਾਸੇ ਇਸ ਤਰ੍ਹਾਂ ਦੇ ਹੁੰਦੇ ਆ ਕਿ ਇਸ ਤਰ੍ਹਾਂ ਦੀ ਜਿਹੜੀ ਫਿਰ ਵਫਾਦਾਰੀ ਬਦਲੀ ਜਾਂਦੀ ਹੈ ਨਾ, ਉਹ ਬੰਦੇ ਨੂੰ ਕੱਖੋਂ ਹੌਲਾ ਕਰ ਦਿੰਦੀ ਹੈ।
ਜੀ। ਬਿਲਕੁਲ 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 ਜੀ। ਮਨਜੀਤ ਜੀ ਕਹਿ ਰਹੇ ਨੇ ਕਿ ਸਾਡਾ ਪਿੰਡ ਗਿੱਦੜਬਾਹਾ ਹਲਕੇ ਤੋਂ ਕਿਲੋਮੀਟਰ ਦੂਰ ਰਹਿ ਗਿਆ। ਕੋਈ ਗੱਲ ਨਹੀਂ, ਉਹ ਦੂਰ ਤੱਕ ਮਾਰ ਪੈਂਦੀ ਹੈ ਕਿ ਜਦੋਂ।
ਉਹ ਅੱਜ ਕੱਲ੍ਹ ਉਹ ਘਰ ਜਿਹੜੇ ਆ ਨਾ, ਉਹ ਲੈ ਜਾਂਦੇ ਆ ਜੈਕ ਜੁੱਕ ਤੇ ਲੱਦ ਕੇ, ਮੈਂ ਦੇਖਿਆ ਕਈ ਥਾਈਂ ਉਹ ਵੀਡੀਓ।
ਹੂੰ ਹੂੰ।
ਤਾਂ ਤੁਸੀਂ ਵੀ ਕਰ ਸਕਦੇ ਹੋ। ਹੁਣ ਤੁਸੀਂ ਪਿੰਡ ਜਿਹੜਾ ਆਪਦਾ ਉਹਨੂੰ ਥੋੜਾ ਮੂਵ ਕਰਕੇ ਲਿਜਾ ਸਕਦੇ ਹੋ, ਪਰ ਇਦਾਂ ਹੋਣਾ ਨਹੀਂ ਹੈ।
ਜੀ ਜੀ ਜੀ।
ਇਹ ਚਲੋ ਹੁੰਦੀ ਹੈ ਗੱਲ।
ਜੀ।
ਦੇਖੋ ਇਹੀ ਚੀਜ਼ਾਂ ਹੁੰਦੀਆਂ ਨੇ। ਸਾਡਾ ਪਿੰਡ ਆ ਜਿਹੜਾ, ਉਹ ਲੰਬੀ ਹਲਕੇ ਦਾ ਆਖਰੀ ਪਿੰਡ ਆ, ਉਹ ਤੋਂ ਅਗਲਾ ਪਿੰਡ ਆ।
ਹੂੰ।
ਦੋਨਾਂ ਪਿੰਡਾਂ 'ਚ ਜਦੋਂ ਕੋਈ ਲੰਘ ਕੇ ਜਾਵੇ ਤਾਂ ਉਸ ਟਾਈਮ ਜਦੋਂ ਬਾਦਲ ਸਾਹਿਬ ਹੁੰਦੇ ਸੀਗੇ ਨਾ, ਤੇ ਫਰਕ ਮਤਲਬ ਕਿ 19-21 ਦਾ ਨਹੀਂ, ਕਹਿ ਲਓ ਕਿ 19-39 ਦਾ ਨਜ਼ਰ ਆਉਂਦਾ ਸੀ।
ਜੀ। ਹੂੰ ਹੂੰ
ਤੇ ਉਹ ਕਹਿੰਦੇ ਸੀ ਯਾਰ ਕੀ ਜਾਂਦਾ ਸੀ ਜੇ ਸਾਡਾ ਪਿੰਡ ਵੀ ਇਹਨਾਂ 'ਚ ਲੰਬੀ ਵਾਲਿਆਂ 'ਚ ਆ ਜਾਂਦਾ। ਤਾਂ ਇਹੀ ਹੈ ਕਿ ਅੱਜ ਹੁਣ ਲੰਬੀ ਵਾਲੇ ਵੀ ਜਿਹੜੇ ਆ ਉਹ ਕਹਿੰਦੇ ਯਾਰ ਸਾਡਾ ਮੇਰੇ ਪਿੰਡ ਦਾ ਛੱਪੜ ਆ ਹਜ਼ੂਰ, ਛੱਪੜ ਵੇ ਤੂੰ, ਤੁਹਾਨੂੰ ਛੱਪੜ ਲੱਭਣਾ ਹੀ ਨਹੀਂ।
ਹੂੰ। ਜੀ।
ਆਡੇ ਆਡੇ ਕਾਈ ਖਲੋਤੀ ਆ, ਓ ਹੋ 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 ਹੋ। ਮੇਰੇ ਪਿੰਡ ਦੀ ਹੁਣ ਟੇਲ ਵਿਖਾਊਂਗਾ ਕਿਸੇ ਦਿਨ ਮਾਨ ਸਾਹਿਬ ਨਾਲ, ਇੱਕ ਦਿਨ ਅੱਗੇ ਮੈਂ ਵਿਖਾਇਆ ਨਜ਼ਾਰਾ, ਹੁਣ ਇਹ ਟੇਲ ਫੇਰ ਵਿਖਾਉਣੀ ਹੈ ਮਾਨ ਸਾਹਿਬ ਨੂੰ ਕਿ ਅਸਲੀ ਟੇਲ ਕੀ ਹੁੰਦੀ ਹੈ।
ਜੀ। ਮਿੰਟੂ ਜੀ, ਛੱਪੜ ਤਾਂ ਕਿਸੇ ਪਿੰਡ 'ਚ ਹੀ ਨਹੀਂ ਦਿਸਦੇ ਹੁਣ, ਕਿਤੇ ਕਾਈ ਹੋ ਗਈ ਤੇ ਕਿਤੇ ਆਸੇ-ਪਾਸੇ ਲੋਕਾਂ ਨੇ ਬਸ।
ਮਤਲਬ ਕਿ ਇੰਨਾ ਗੰਦ ਉਹਨੂੰ ਸਾਫ਼ ਕਰਨ ਵਾਸਤੇ ਸ਼ਾਇਦ ਮੈਨੂੰ ਲੱਗਦਾ 50 ਲੱਖ ਤੋਂ ਲੈ ਕੇ ਕਰੋੜ ਤੱਕ ਦਾ ਬਜਟ ਚਾਹੀਦਾ ਸਰ, ਨਾ ਉਹ ਹੋਵੇ ਤੇ ਨਾ, ਬੇੜਾ ਗਰਕ ਹੋਇਆ ਪਿਆ ਸਰ।
ਹੂੰ। ਜੀ ਜੀ। ਚੇਤਨ ਜੀ।
ਤੇ ਯਾਦ ਕਰਦੇ ਹੁਣ ਬੀਤ ਗਿਆ ਵੇਲੇ ਨੂੰ, ਜਦੋਂ ਜਦੋਂ ਕਹਿੰਦੇ ਬਾਦਲ ਸਾਹਿਬ ਬਾਦਲ ਸਾਹਿਬ, ਉਹ ਹਾਂ ਕਾਕਾ ਦੱਸ, ਉਹ ਆਹ ਕੰਮ ਕਰੋ ਜੀ, ਕਰਦੇ ਕਿਉਂ ਨਹੀਂ ਜੇ।
ਹੂੰ ਹੂੰ ਹੂੰ। ਕਾਕਾ ਜੀ ਨਾਲ।
ਬਿਲਕੁਲ ਜੀ, ਉਹਨਾਂ ਦਾ ਸਟਾਈਲ ਉਹਨਾਂ ਦਾ ਹੀ ਸੀਗਾ।
ਜੀ।
ਚੇਤਰਮਾਨ ਜੀ, ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਵੀ, ਤੇ ਬਰਨਾਲੇ ਵਾਲੀ ਸੀਟ ਬਾਰੇ ਕਹਿੰਦੇ ਕੋਈ ਅਪਡੇਟ ਦਿਓ। ਮਿੰਟੂ ਜੀ, ਨਾਲ ਨਾਲ ਆਪਾਂ ਖਬਰ ਵੀ ਤੋਰ ਲਈਏ ਅਗਲੀ।
ਹਾਂਜੀ, ਕਿਹੜੀ ਸੀਟ ਦੀ?
ਬਰਨਾਲੇ ਵਾਲੀ ਸੀਟ ਬਾਰੇ ਪੁੱਛ ਰਹੇ ਨੇ।
ਦੇਖੋ, ਬਰਨਾਲੇ ਸੀਟ ਤੇ ਨਾ ਪਿੱਛੇ ਜੇ ਜ਼ੋਰ ਲੱਗਣ ਡਿਆ ਸੀਗਾ ਕਿ ਜਿੱਦਾਂ ਹਲਚਲ ਹੈਗੀ ਆ ਉੱਥੇ ਮੀਤ ਹੇਰ ਦਾ, ਜਾਂ ਕਹਿ ਲਓ ਕਿ ਜਿਹੜੇ ਬਾਈ ਉੱਤੇ ਬੈਠੇ ਆ ਹਾਕਮ ਧਿਰ ਵਾਲੇ, ਇਹਨਾਂ ਦਾ ਥੋੜਾ ਜਿਹਾ ਸੀਗਾ ਸੀਟ ਨੂੰ ਲੈ ਕੇ ਕਸ਼ਮਕਸ਼ ਦਾ ਮਾਮਲਾ, ਉਹ ਸੌਟ ਹੋ ਜਾਏਗਾ ਕਿਉਂਕਿ ਕਰਨਾ ਤਾਂ ਦਿੱਲੀ ਵਾਲਿਆਂ ਨੇ ਜ਼ੋਰ।
ਜੀ, ਹੂੰ ਹੂੰ ਜੀ, ਹੂੰ ਜੀ, ਬਿਲਕੁਲ ਬਿਲਕੁਲ, ਇਹਨਾਂ ਦੇ ਉੱਪਰ ਵਾਲੇ ਬੈਠੇ ਨੇ, ਹਨਾ।
ਨਾ ਬਿਲਕੁਲ ਉਹ ਕਰ ਲੈਣਗੇ ਇਹਨਾਂ ਨੂੰ।